ਇਹ ਫੌਜੀਆਂ ਦੀ ਲਿਸਟ ਹੈ ਜੀ, ਸਾਡੇ ਪਿੰਡ ਦੇ ਜੋ ਵੀ ਆਰਮੀ ਪਰਸਨ ਹੈ ਨਾ, ਸਾਰਿਆਂ ਦੀ ਡਿਟੇਲ ਹੈ ਜੀ।
ਅੱਛਾ।
ਅਸੀਂ ਦੋ ਭਾਈ ਤੇ ਦੋ ਹੀ ਫੌਜ ਮੇ।
ਹਾਂਜੀ, ਇਹ ਦੋਹੇ ਭਾਈ ਸੀ, ਇਹ ਦੋਹੇ ਫੌਜ 'ਚ ਹੈ ਜੀ। ਆਪਣੇ ਇਸ ਟਾਈਮ 93 ਹੈ ਜੀ ਆਪਣੇ ਫੌਜੀ ਹੈ ਜੀ। ਬਾਕੀ ਇਹ 'ਚੋਂ ਇੱਕ ਦੋ ਮਿਸ ਵੀ ਹੋ ਸਕਦੇ ਆ।
ਅੱਛਾ, ਤੁਸੀਂ ਲਿਸਟ ਮੇਨਟੇਨ ਕਰ ਲਈ?
ਹਾਂ, ਇਹ ਨਹੀਂ, ਇਹ ਫਾਦਰ ਸਾਹਿਬ ਨੇ ਕੀਤੀ ਹੋਈ ਹੈ। ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਜੀ 2007 'ਚ, ਮੇਰੇ ਰਜਿਸਟਰ ਹੱਥ ਲੱਗਿਆ।
ਅੱਛਾ।
ਉਹਨਾਂ ਨੇ ਲਿਖਿਆ ਵਾ list of army person Hirdapur.
ਆਹ ਦੇਖੋ ਜੀ, ਕੈਮਰਾ ਪਾਇਓ ਜੀ ਨੇੜੇ ਜੀ ਲਿਆ ਕੇ ਜੀ। List of army persons Hirdapur. ਫਾਦਰ ਸਾਹਿਬ ਦਾ ਨਾਂ ਕੀ ਸੀਗਾ ਜੀ?
ਸੂਬੇਦਾਰ ਮੇਜਰ ਜੋਗਿੰਦਰ ਸਿੰਘ।
ਬੜਾ ਵੱਡਾ ਕੰਮ ਕੀਤਾ ਜੀ ਉਹਨਾਂ ਨੇ। ਅੱਜ ਉਹਨਾਂ ਨੂੰ ਅਸੀਂ ਫੇਰ ਨਤਮਸਤਕ ਕਰਦੇ ਹਾਂ ਜੀ, ਯਾਦ ਕਰਦੇ ਹਾਂ ਜੀ।
Colonel ex SS Mand, lieutenant colonel, major ex captain, ਇਹ ਸਾਰੀ ਲਿਸਟ ਬਣੀ ਹੋਈ ਹੈ।
ਇੱਕ ਆਹ ਪੰਜ ਸੱਤ ਨਾਮ ਪੜ੍ਹ ਦਿਓ ਮੋਟੇ ਮੋਟੇ, ਜਲਦੀ ਜਲਦੀ। ਹਾਂਜੀ।
ਹਾਂਜੀ, ਹਾਂਜੀ। ਇਹ ਇਹਦੇ ਨਾਮ ਹੈ ਸੰਤ ਸਿੰਘ, ਮੰਗਲ ਸਿੰਘ।
ਅੱਛਾ, ਤੁਹਾਡਾ ਨਾਮ ਲਿਖਿਆ ਤਾਂ ਹੀ ਦੇਖ ਰਹੇ ਹਾਂ ਆਪਣਾ।
ਹਾਂਜੀ, ਹਾਂਜੀ।
ਹਾਂ।
ਇਹ Colonel ex SS Mand, son of Kartar Singh, Brigadier GS Mand, major Dayal Singh, ਉਹਦੇ ਬੇਟੇ, Lieutenant colonel HS Mand, major ex Dayal Singh, ਠੀਕ ਹੈ ਜੀ, ਕੈਪਟਨ ਐਕਸ ਤਰਲੋਚਨ ਸਿੰਘ, ਕਰਤਾਰ ਸਿੰਘ।
ਲੰਬੀ ਲਿਸਟ ਹੈ ਜੀ।
ਲੰਬੀ ਲਿਸਟ ਹੈ।
ਬਹੁਤ ਲੰਬੀ ਲਿਸਟ ਹੈ, ਬੜੀ ਲੰਬੀ ਲਿਸਟ ਹੈ। ਕਮਾਲ ਦੀ ਗੱਲ ਹੈ, ਬਹੁਤ ਹੀ ਵਧੀਆ ਲੱਗਿਆ ਜੀ।
ਹਾਂਜੀ, ਹਾਂਜੀ।
ਅੱਜ ਤਾਂ ਦੇਸ਼ ਦੇ ਰਖਵਾਲਿਆਂ
ਇਹ ਅਸੀਂ ਹੁਣ ਤਿਆਰੀ ਕਰ ਰਹੇ ਹਾਂ ਜੀ, ਅਸੀਂ ਇੱਕ ਬੋਰਡ ਛਪਾਉਣਾ ਹੈ ਪਿੰਡ 'ਚ, ਤਾਂ ਕਿ ਜਿਹੜੇ ਬੱਚੇ ਮੋਟੀਵੇਟ ਹੋ ਸਕਣ ਵੀ ਫੌਜ ਵਿੱਚ ਜਾਣ ਵਾਸਤੇ, ਉਹਨਾਂ ਨੂੰ ਵੀ ਲੱਗੇ ਵੀ ਸਾਡੇ ਪਿੰਡ 'ਚ ਇੰਨੇ ਫੌਜੀ ਹੈ, ਅੱਗੇ ਬੱਚੇ ਵੀ ਕਹੇ ਵੀ ਸਾਡਾ ਵੀ ਇਹ ਲਿਸਟ ਤੇ ਨਾਮ ਆਵੇ। ਆਉਣ ਵਾਲੇ ਅਗਲੀ ਵਾਰ ਆਉਂਗੇ ਜਦੋਂ ਤੁਸੀਂ ਨੈਕਸਟ ਟਾਈਮ, ਤੁਹਾਨੂੰ ਬੋਰਡ ਤੇ ਇੱਕ ਜਗ੍ਹਾ ਬੋਰਡ ਮਿਲੇਗਾ ਇਸ ਚੀਜ਼ ਦਾ।
ਬੁਲਾ ਲਿਓ ਸਾਨੂੰ ਜੀ।
ਬਿਲਕੁਲ ਜੀ, ਬਿਲਕੁਲ।
ਲਓ ਜੀ, ਆਹ ਦੇਖੋ ਫੌਜੀਆਂ ਦਾ ਰਜਿਸਟਰ ਸਰਪੰਚ ਸਾਹਿਬ ਨੇ ਪੂਰਾ ਇਹਨਾਂ ਦੇ ਪਿਤਾ ਜੀ ਨੇ ਇਹ ਮੇਨਟੇਨ ਕੀਤਾ ਹੋਇਆ ਜੀ। ਲਗਭਗ ਇਸ ਦੇ ਵਿੱਚ 95 ਨਾਮ ਹੈ ਜੀ।
93 ਮਾਨਾ।
93 ਨਾਮ ਹੈ ਜੀ, 93 ਨੇਮਸ ਹੈ ਜੀ। ਜਰੂਰ ਕਰਿਓ ਕਮੈਂਟ ਜੀ ਦੇਸ਼ ਦੇ ਰਖਵਾਲੇ ਫੌਜੀਆਂ ਦੇ ਉੱਤੇ। ਔਰ ਬੜੇ ਸਿਹਤਯਾਬ ਹੈ। ਆ ਇੱਕ ਦੇਖੋ ਸਾਡੇ ਨਾਲ ਬਿਲਕੁਲ ਮਾਡਲ ਬੜੇ ਜ਼ਬਰਦਸਤ ਹੈ, ਨਛੱਤਰ ਸਿੰਘ ਜੀ ਸਾਡੇ ਨਾਲ ਚੱਲ ਰਹੇ ਨੇ। ਤੇ ਆ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਜੀ।
ਇਹ ਸਾਡੇ ਫੌਜੀ ਸਾਹਿਬ ਹੈ ਮਲਕੀਤ ਸਿੰਘ।
ਆਓ ਜੀ, ਬੁਲਾਓ ਜੀ।
ਬੱਚਿਆਂ ਨੂੰ ਟ੍ਰੇਨਿੰਗ ਕਰਦੇ, ਘੱਟੋ ਘੱਟ ਇਹਦੀ ਟ੍ਰੇਨਿੰਗ ਲੈ ਕੇ ਬੱਚੇ, ਚਾਰ ਪੰਜ ਬੱਚੇ ਆਪਣੇ ਏਰੀਏ ਦੇ ਭਰਤੀ ਹੋਏ, ਫ੍ਰੀ ਆਫ ਕਾਸਟ ਟ੍ਰੇਨਿੰਗ ਦਿੰਦੇ ਰਹੇ।
ਬੁਲਾਓ ਜੀ ਅੱਗੇ ਜੀ।
ਆਓ ਜੀ।
ਆਓ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਤੁਸੀਂ ਤਾਂ ਬੜਾ ਵਧੀਆ ਕੰਮ ਕਰਦੇ, ਟ੍ਰੇਨਿੰਗ ਦਾ ਕੰਮ ਬੜਾ ਜ਼ਬਰਦਸਤ ਕੰਮ ਹੈ ਜੀ। ਇੱਕ ਵੱਖਰਾ ਜਿਹਾ ਵਲੌਗ ਹੈ, ਇੱਕ ਵੱਖਰਾ ਪਿੰਡ ਹੈ। ਕਾਰਨ ਇਹ ਹੈ ਕਿ ਇਹ ਫੌਜੀਆਂ ਦਾ ਪਿੰਡ ਹੈ ਜੀ। ਮਹਾਰਾਜ, ਕਮਾਲ ਕਰਤਾ ਜੀ ਤੁਸੀਂ, ਬਹੁਤ ਵਧੀਆ, ਬਹੁਤ ਵਧੀਆ ਲੱਗਿਆ। ਬਾਪੂ ਜੀ, ਬਣ ਗਈ ਗੱਲ ਫਿਰ?
ਬਣ ਗਈ, ਬਣਾਤੀ।
ਬਣ ਗਈ ਨਾ ਜੀ ਗੱਲ, ਬਣਾਤੀ ਗੱਲ ਬਾਪੂ ਜੀ ਨੇ, ਬਣਾਤੀ ਗੱਲ।